ਪੰਜਾਬੀ ਗਾਇਕ ਤੇ ਅਦਾਕਾਰਾ sunanda sharma ਦੇ ਨਾਲ ਇੱਕ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਦੱਸ ਦਈਏ ਕਿ sunanda sharma ਨੇ ਹੁਣ ਸੀਐਮ Bhagwant Mann ਹੁਣਾਂ ਨੂੰ ਇੱਕ ਗੁਹਾਰ ਲਗਾਈ ਹੈ, ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣਾ ਦੁੱਖ ਸਾਂਝਾ ਕੀਤਾ। ਦਰਅਸਲ ਦੱਸ ਦਈਏ ਕਿ ਹੁਣ sunanda sharma ਨੇ ਪੋਸਟ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਖੁਲਾਸਾ ਕੀਤਾ ਹੈ ਔਰ ਆਖਰ ਕਹਿ ਦਿੱਤਾ ਹੈ ਕਿ ਹੁਣ ਮੈਨੂੰ ਰੋਟੀ ਜੋਗਾ ਤਾਂ ਛੱਡ ਦਿਓ, ਕਿਉਂਕਿ ਹੁਣ sunanda sharma ਦੇ ਵੱਲੋਂ ਉਸ ਪੋਸਟ ਦੇ ਵਿੱਚ ਇਹ ਚੀਜ਼ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੇ ਨਾਮ ਦੇ ਉੱਤੇ ਬਹੁਤ ਵੱਡਾ ਫਰਾਡ ਹੋ ਰਿਹਾ ਤੇ ਹੋ ਵੀ ਸਕਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜੋ ਹੈ ਉਹਨਾਂ ਦੇ ਨਾਮ ਦੇ ਉੱਤੇ ਜੋ ਹੈ ਬਹੁਤ ਵੱਡੀ ਗੇਮ ਖੇਡੀ ਜਾ ਰਹੀ ਹੈ। ਆਖਰ ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਉਹਨਾਂ ਦਾ ਕਿਸੇ ਨਾਲ ਵੀ ਬੌਂਡ ਨਹੀਂ ਆ, ਉਹ ਇਕੱਲੇ ਆਪਣਾ ਇੰਡੀਪੈਂਡੈਂਟ ਕੰਮ ਕਰ ਰਹੇ ਨੇ, ਪਰ ਉਹਨਾਂ ਦੇ ਨਾਮ ਦੇ ਉੱਤੇ ਫੋਨ ਕਾਲਸ ਲੋਕਾਂ ਨੂੰ ਕੀਤੇ ਜਾਂਦੇ ਨੇ ਕਿ sunanda sharma ਸਾਡੇ ਨਾਲ ਬੌਂਡ ਹੈ, ਤੁਸੀਂ ਸਾਡੇ ਨਾਲ ਪ੍ਰੋਗਰਾਮ ਕਰ ਲਓ, ਤੇ ਉਸ ਤੋਂ ਬਾਅਦ ਪੈਸੇ ਹੜੱਪੇ ਜਾਂਦੇ ਨੇ। ਤਾਂ ਹਾਲਾਂਕਿ ਦੱਸ ਦਈਏ ਕਿ sunanda sharma ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਤੁਸੀਂ ਜੇ ਮੇਰੇ ਨਾਮ ਤੇ ਧੋਖਾਧੜੀ ਕਰੋਗੇ ਤਾਂ ਮੇਰਾ ਨਾਮ ਖਰਾਬ ਹੋ ਰਿਹਾ ਹੈ, ਜਿਸ ਤੋਂ ਬਾਅਦ ਮੇਰੇ ਕੰਮ ਤੇ ਡੂੰਘਾ ਅਸਰ ਵੀ ਪੈ ਰਿਹਾ ਤੇ ਮੈਨੂੰ ਰੋਟੀ ਜੋਗਾ ਛੱਡ ਦਿਓ। ਹਾਲਾਂਕਿ ਬਹੁਤ ਭਾਵੁਕ ਪੋਸਟ ਜਿਹੜੀ ਆ sunanda sharma ਦੇ ਵੱਲੋਂ ਸਾਂਝੀ ਕੀਤੀ ਗਈ ਆ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਕਿ ਆਖਰ sunanda sharma ਨੇ ਆਪਣੀ ਪੋਸਟ ਦੇ ਵਿੱਚ ਕੀ ਕੁਝ ਗੱਲਾਂ ਲਿਖੀਆਂ ਨੇ। ਦੱਸ ਦਈਏ ਕਿ ਸੁਨੰਦਾ ਨੇ ਕਿਹਾ ਕਿ ਬਸ ਕਰੋ ਹੁਣ, ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਤੇ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਵੇਗੀ, ਰੋਜ਼ ਤਕਲੀਫਾਂ 'ਚ ਹੋਵੇਗੀ। ਦੋ ਸਾਲ ਹੋ ਗਏ ਨੇ ਇਕੱਲੀ ਨੂੰ ਸਭ ਕੁਝ ਸੰਭਾਲਦਿਆਂ ਨੂੰ, ਹਿੰਮਤ ਵੀ ਕਦੇ-ਕਦੇ ਜਵਾਬ ਦੇ ਦਿੰਦੀ ਹੈ। ਮੇਰੇ ਪਿਓ ਦੇ ਜਾਣ ਦੇ ਗਮ ਦੇ ਵਿੱਚ ਹਾਲੇ ਮੈਂ ਉਸ ਤੋਂ ਬਾਹਰ ਨਹੀਂ ਆਈ ਹਾਂ ਤੇ ਮੈਨੂੰ ਜਿਹੜਾ ਨਵਾਂ ਰੋਗ ਤੁਹਾਡੇ ਵੱਲੋਂ ਲਗਾ ਦਿੱਤਾ ਜਾਂਦਾ ਹੈ। ਮੈਂ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ ਤੁਹਾਡੇ ਜਿਹੇ ਦੇ ਰਿਪੀਟ। ਤੇ ਹਾਲਾਂਕਿ ਉਸਨੇ ਕਿਹਾ ਕਿ ਥੋੜਾ ਜਿਹਾ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲ ਮੇਰਾ, ਤੇ ਰੋਟੀ ਜੋਗੀ ਤਾਂ ਛੱਡ ਦਿਓ। ਇਹ ਬਹੁਤ ਵੱਡੀਆਂ ਗੱਲਾਂ ਆਖੀਆਂ ਤੇ ਉਸ ਤੋਂ ਬਾਅਦ ਸੀਐਮ Bhagwant Mann ਹੁਣਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਤੁਸੀਂ ਮੇਰੀ ਰੱਖਿਆ ਕਰੋ, ਮੈਨੂੰ ਪ੍ਰੋਟੈਕਟ ਕਰੋ, ਕਿਉਂਕਿ ਜਿਸ ਤਰੀਕੇ ਦੇ ਨਾਲ ਧੋਖਾਧੜੀ ਮੇਰੇ ਨਾਮ ਤੇ ਹੋ ਰਹੀ ਹੈ, ਕੋਸ਼ਿਸ਼ਾਂ ਹੋ ਰਹੀਆਂ ਨੇ, ਤਾਂ ਮੇਰਾ ਨਾਮ ਖਰਾਬ ਹੋ ਰਿਹਾ ਤੇ ਇਸ ਦੇ ਨਾਲ ਦੀ ਨਾਲ ਮੇਰੇ ਕੰਮ ਦੇ ਉੱਤੇ ਵੀ ਬਹੁਤ ਡੂੰਘਾ ਅਸਰ ਪੈ ਰਿਹਾ। ਤੇ sunanda sharma ਨੇ ਬਹੁਤ ਭਾਵੁਕ ਪੋਸਟ ਜਿਹੜੀ ਲਿਖੀ ਆ ਔਰ ਆਪਣਾ ਦਰਦ ਸਾਂਝਾ ਕੀਤਾ ਤੇ ਸੋਸ਼ਲ ਮੀਡੀਆ ਤੇ ਇੱਕ ਇੰਪੋਰਟੈਂਟ ਨੋਟਿਸ ਛੱਡਿਆ ਔਰ ਉਸ ਦੇ ਵਿੱਚ ਕਿਹਾ ਕਿ ਮੇਰੇ ਨਾਮ ਤੇ ਫਰਾਡ ਹੋ ਰਹੇ ਨੇ, ਮੈਂ ਕਿਸੇ ਨਾਲ ਬਾਉਂਡ ਨਹੀਂ ਆ, ਮੈਂ ਆਪਣਾ ਹੀ ਇੰਡੀਪੈਂਡੈਂਟ ਕੰਮ ਕਰ ਰਹੀ ਹਾਂ, ਪਰ ਮੇਰੇ ਨਾਮ ਤੇ ਫਰਾਡ ਕਰਕੇ ਜੋ ਹੈ ਪੈਸੇ ਹੜੱਪੇ ਜਾ ਰਹੇ ਨੇ, ਉਸ ਤੋਂ ਬਾਅਦ ਮੇਰੇ ਨਾਮ ਤੇ ਵੱਡੀਆਂ ਗੇਮਾਂ ਖੇਡੀਆਂ ਜਾ ਰਹੀਆਂ ਨੇ। ਤੇ ਦੱਸ ਦਈਏ ਕਿ ਭਾਵੁਕ ਪੋਸਟ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਔਰ ਇਸ ਦੀ ਚਰਚਾ ਹਰ ਪਾਸੇ ਹੋਈ ਹੈ। ਤੇ sunanda sharma ਪੰਜਾਬੀ ਗਾਇਕ ਤੇ ਉਸ ਤੋਂ ਬਾਅਦ ਅਦਾਕਾਰਾ, ਜਿਸਨੇ ਆਪਣੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਚੀਜ਼ਾਂ ਜਿਹੜੀਆਂ ਖੁਦ ਕੀਤੀਆਂ ਨੇ ਔਰ ਇਸ ਮੁਕਾਮ ਤੇ ਪਹੁੰਚੀ ਹੈ, ਪਰ ਦੱਸ ਦਈਏ ਕਿ ਆਪਣਾ ਦੁੱਖ ਸਾਂਝਾ ਕੀਤਾ ਔਰ ਸੀਐਮ Bhagwant Mann ਉਹਨਾਂ ਨੂੰ ਵੱਡੀ ਅਪੀਲ ਲਗਾਈ ਹੈ ਕਿ ਉਸ ਦੀ ਰੱਖਿਆ ਕੀਤੀ ਜਾਵੇ, ਉਸ ਦੇ ਨਾਮ ਤੇ ਫਰਾਡ ਹੋ ਸਕਦੇ ਨੇ। ਤਾਂ ਜੇਕਰ ਤੁਹਾਨੂੰ ਕੋਈ ਵੀ ਕਾਲ ਆਉਂਦੀ ਹੈ ਜਾਂ ਫਿਰ ਤੁਹਾਨੂੰ ਕਿਹਾ ਜਾਂਦਾ ਹੈ ਕਿ sunanda sharma ਸਾਡੇ ਨਾਲ ਬੌਂਡ ਹੈ, ਤਾਂ ਤੁਸੀਂ ਬਿਲਕੁਲ ਵੀ ਯਕੀਨ ਨਾ ਕਰੋ। ਤਾਂ ਇਹ ਮਾਮਲਾ ਹੁਣ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ ਤੇ ਆਖਿਰਕਾਰ ਹੁਣ sunanda sharma ਦੇ ਵੱਲੋਂ ਇਹ ਭਾਵੁਕ ਪੋਸਟ ਜਿਹੜੀ ਆ ਆਪਣੇ ਚਾਹਣ ਵਾਲਿਆਂ ਦੇ ਨਾਲ ਸਾਂਝੀ ਕੀਤੀ ਹੈ।